ਪਿਛਲੇ ਸਾਲਾਂ ਤੋਂ ਹੀ ਲਗਾਤਾਰ ਚਾਰ ਸਾਲ ਹੋ ਗਏ ਸੀ ਆੜ੍ਹਤੀਆਂ ਨੂੰ ਜੋ ਮੰਡੀ ਮਜ਼ਦੂਰੀ ਦੇ ਰੇਟ ਨੇ, ਇਹ ਸੂਚਕ ਅੰਕ ਨਾਲ ਐਸੇ ਲਿੰਕ ਹੋਏ ਹੋਏ ਨੇ ਕਿ ਪਤਾ ਨਹੀਂ ਕਿਸ ਹਿਸਾਬ ਨਾਲ ਕੈਲਕੂਲੇਟ ਕੀਤੇ ਜਾਂਦੇ ਨੇ। ਮਜ਼ਦੂਰੀ ਦੇ ਰੇਟ ਵਧ ਨਹੀਂ ਰਹੇ, ਮਹਿੰਗਾਈ ਵਧੀ ਜਾਂਦੀ ਹੈ। ਜਿਹੜੀ ਆਰਡੀਨਰੀ ਲੇਬਰ ਹੈ, ਉਹ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਹੈ ਉਹ ਕਾਫੀ ਵੱਧ ਗਈ। ਜਿਹੜਾ ਟੈਂਡਰ ਰੇਟ ਹੈ ਉਹ ਵੀ ਕਾਫੀ ਕਾਫੀ ਵੱਧ ਗਿਆ ਸੀ ਲੋਡਿੰਗ ਦਾ, ਲੇਕਿਨ ਸਾਡੀ ਮਜ਼ਦੂਰਾਂ ਦੀ ਮਜ਼ਦੂਰੀ ਜਿਹੜੀ ਹੈ ਉਹ ਸਾਨੂੰ ਇੱਕ ਰੁਪਈਆ ਸੱਤਰ ਪੈਸੇ ਮਿਲ ਰਹੀ ਸੀ। ਮਜ਼ਦੂਰ ਫਿਰ ਇਸ ਕੰਮ ਰੇਟ ਤੇ ਕੰਮ ਨਹੀਂ ਸੀ ਕਰ ਰਿਹਾ, ਅਸੀਂ ਕੋਲੋਂ ਦੋ ਦੋ ਰੁਪਈਏ, ਡੇਢ ਡੇਢ ਰੁਪਈਆ ਦੇ ਕੇ ਕੰਮ ਕਰਾ ਰਹੇ ਸੀਗੇ। ਸੋ ਪਿੱਛੇ ਅਸੀਂ ਪਿਛਲੇ ਸਾਲ ਵੀ ਮੰਤਰੀ ਜੀ ਨੂੰ ਮਿਲੇ ਸੀ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ। ਉਦੋਂ ਉਹਨਾਂ ਨੇ ਨਵਾਂ ਨਵਾਂ ਚਾਰਜ ਲਿਆ ਸੀ ਤੇ ਉਹ ਕਹਿਣ ਲੱਗੇ ਵੀ ਕੋਈ ਗੱਲ ਨਹੀਂ, ਤੁਸੀਂ ਕੰਮ ਚਲਾਓ, ਤੁਹਾਡੀ ਇਹ ਮਜ਼ਦੂਰੀ ਵਧਾ ਦਿੱਤੀ ਜਾਏਗੀ। ਹੁਣ ਐਤਕੀ ਉਹਨਾਂ ਨੂੰ ਅਸੀਂ ਸੀਜ਼ਨ ਤੋਂ ਪਹਿਲਾਂ ਯਾਦ ਦਿਲਵਾਈ ਸੀ, ਉਹਨਾਂ ਨਾਲ ਮੀਟਿੰਗ ਕੀਤੀ ਆ, ਬੜੇ ਚੰਗੇ ਮਾਹੌਲ 'ਚ ਮੀਟਿੰਗ ਹੋਈ ਸੀ ਔਰ ਉਹਨਾਂ ਨੇ ਇਹ ਅਫਸਰਾਂ ਨੂੰ, ਅਧਿਕਾਰੀਆਂ ਨੂੰ ਆਦੇਸ਼ ਦਿੱਤਾ ਸੀ ਕਿ ਹਰਿਆਣੇ ਦੇ ਬਰਾਬਰ ਜਿਹੜਾ ਰੇਟ ਹੈ ਇਹਨੂੰ ਕਰ ਦਿੱਤਾ ਜਾਵੇ। ਸਾਡੇ ਨਾਲ ਸਾਰੀ ਬੈਠ ਕੇ ਮੀਟਿੰਗ ਹੋ ਗਈ, ਮੰਡੀ ਬੋਰਡ ਵੀ ਬੈਠ ਕੇ ਜਿਹੜੇ ਨੇ ਹਰਿਆਣੇ ਦੇ ਰੇਟ ਵੀ ਦੱਸੇ ਗਏ, ਪੰਜਾਬ ਦੇ ਵੀ ਦੱਸੇ ਗਏ, ਜਿੰਨੀ ਇਨਕਰੀਜ਼ ਹੋ ਸਕਦੀ ਹੈ ਉਹ ਵੀ। ਅਗਰ ਹਰਿਆਣਾ ਸੈਂਟਰ ਤੋਂ ਕਲੇਮ ਕਰ ਰਿਹਾ ਤਾਂ ਪੰਜਾਬ ਕਿਉਂ ਨਹੀਂ ਸੀ ਕਲੇਮ ਕਰ ਸਕਦਾ? ਲੇਕਿਨ ਇਹ ਜਾਣਬੁੱਝ ਕੇ ਕਿਸੇ ਅਧਿਕਾਰੀ ਨੇ ਐਸੀ ਸ਼ਰਾਰਤ ਕੀਤੀ ਹੈ ਕਿ ਮੰਤਰੀ ਜੀ ਦੇ ਕਹੇ ਹੋਏ ਬਚਨਾਂ ਤੋਂ ਵੀ ਔਰ ਸਾਨੂੰ ਸਾਰਿਆਂ ਨੂੰ ਮਤਲਬ ਜਿਹੜਾ ਹੈਗਾ ਮਜਬੂਰ ਕਰਤਾ ਔਰ ਜਿਹੜੀ ਲਿਸਟ ਭੇਜੀ ਹੈ ਇਹ 'ਚ ਚਾਲੀ ਪੈਸੇ ਵਧਾਏ ਨੇ, ਜਦੋਂ ਕਿ ਸਾਡੇ ਇੱਕ ਰੁਪਈਆ ਚਾਲੀ ਪੈਸੇ ਜਿਹੜੇ ਸੀਗੇ ਉਹ ਲਗਭਗ ਡੇਢ ਰੁਪਈਆ ਸਾਡਾ ਵਧਣਾ ਸੀ। ਇਦੋਂ ਵੀ ਹੈਰਾਨੀ ਦੀ ਗੱਲ ਹੈ, ਜਿਹੜੇ ਪੰਜਾਹ ਕਿਲੋ ਦੀ ਬੋਰੀ ਹੈ ਉਹਦਾ ਰੇਟ ਜਿਹੜਾ ਹੈਗਾ ਉਹ ਸੈਂਤੀ ਕਿਲੋ ਦੀ ਬੋਰੀ ਨਾਲੋਂ ਵੀ ਘਟਾ ਦਿੱਤਾ, ਕਣਕ ਦਾ ਰੇਟ ਜੀਰੀ ਨਾਲੋਂ ਵੀ ਘਟਾ ਦਿੱਤਾ। ਸੋ ਇਸ ਕਰਕੇ ਅਸੀਂ ਜਿਹੜੀ ਹੈ ਪੰਜਾਬ ਪੱਧਰ ਦੇ ਉੱਤੇ ਬਾਕੀ ਸਾਡੀਆਂ ਕਾਫੀ ਮੰਗਾਂ ਮੰਨ ਲਈਆਂ ਗਈਆਂ ਸੀ, ਅਸੀਂ ਸਹਿਮਤੀ ਦੇ ਆਏ ਸੀ, ਅਸੀਂ ਅੱਜ ਖਰੀਦ ਸ਼ੁਰੂ ਕਰਨੀ ਸੀ। ਸਾਡੇ ਨਾਲ ਵਾਅਦਾ ਸੀ ਕਿ ਤੀਹ ਤਰੀਕ ਨੂੰ ਜਿਹੜੀ ਹੈ ਉਹ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਏਗੀ ਔਰ ਤੁਸੀਂ ਸਾਰੇ ਕੰਮ ਕਰੋਗੇ, ਮਜ਼ਦੂਰ ਵੀ ਸਾਡੇ ਕੰਮ ਕਰਨਾ ਸੀ। ਲੇਕਿਨ ਜਿਹੜੀ ਕੱਲ੍ਹ ਸ਼ਾਮ ਨੂੰ ਨੋਟੀਫਿਕੇਸ਼ਨ ਸਾਨੂੰ ਦਿੱਤੀ ਗਈ ਹੈ, ਇਹਨੇ ਭਾਰੀ ਨਿਰਾਸ਼ਾ ਲਿਆਂਦੀ ਆੜ੍ਹਤੀਆਂ ਅੰਦਰ, ਮਜ਼ਦੂਰਾਂ ਅੰਦਰ। ਸਾਰੇ ਡੀਸੀ ਸਾਹਿਬਾਨਾਂ ਨਾਲ ਅਸੀਂ ਅੱਜ ਦੀ ਤਿਆਰੀ ਕੀਤੀ ਹੋਈ ਸੀਗੀ, ਲੇਕਿਨ ਅਸੀਂ ਸਾਰਿਆਂ ਤੋਂ ਮਾਫੀ ਮੰਗੀ ਹੈ ਇਸ ਗੱਲ ਦੀ ਕਿ ਜਿੰਨਾ ਚਿਰ ਜੋ ਇਹ ਸਰਕਾਰ ਦੇ ਵਿੱਚ ਬਹਿ ਕੇ ਕੁਝ ਬੰਦਿਆਂ ਨੇ ਸਾਡੇ ਨਾਲ ਸਾਜ਼ਿਸ਼ ਰਚੀ ਹੈ, ਇੱਕ ਤਾਂ ਉਹ ਨੰਗੇ ਕੀਤੇ ਜਾਣ, ਦੂਜਾ ਹਰਿਆਣਾ ਦੇ ਬਰਾਬਰ ਜਿੰਨਾ ਚਿਰ ਰੇਟ ਨਹੀਂ ਕੀਤੇ ਜਾਂਦੇ ਓਨਾ ਚਿਰ ਪੰਜਾਬ ਦੀਆਂ ਮੁਕੰਮਲ ਜਿਹੜੀਆਂ ਸਾਰੀਆਂ ਮੰਡੀਆਂ ਨੇ ਉਹ ਬੰਦ ਰਹਿਣਗੀਆਂ, ਮਜ਼ਦੂਰ ਵੀ ਬੰਦ ਰੱਖਣਗੇ, ਆੜ੍ਹਤੀ ਵੀ ਬੰਦ ਰੱਖਣਗੇ।